ਵਾਲੀ ਸਾਈਡ ਤੇ ਉਧਰ ਰਾਣੇ ਭੋਡੀਪੁਰੇ ਨਾਲ ਹੋ ਗਿਆ ਮੁਕਾਬਲਾ ਨੌਜਵਾਨ ਸ਼ੰਮੀ ਦਾ ਤੇ ਪੁਆਇੰਟ ਭੋਡੀਪੁਰੇ ਦੇ ਹੱਕ ਦੇ ਵਿੱਚ।
ਬਾਹਰ ਐਂਟਰ ਕਰਦੇ ਹਾਂ, ਆਪਾਂ ਐਂਟਰ ਕਰਤਾ ਸਵੇਰੇ ਆ ਜੂੜੀ।
ਮਹਿੰਦਰ ਕਬੱਡੀ ਕਬੱਡੀ ਕਰਦਾ ਆ ਨੌਜਵਾਨ ਮਹਿੰਦਰ ਨਹੀਂ ਰੀਸਾਂ, ਹਲਕਾ ਜਿਹਾ ਟੱਚ ਕਰਕੇ ਸ਼ਮੀ ਤੇ ਉਧਰ ਹਰਪਾਲ ਭੋਡੀਪੁਰਾ ਨਹੀਂ ਰੀਸਾਂ। ਇਸ ਨੌਜਵਾਨ ਨੂੰ ਅਕਾਲਗੜ੍ਹ ਦੀ ਧਰਤੀ ਤੋਂ ਬੈਸਟ ਰੇਡਰ ਸਨਮਾਨਿਆ ਗਿਆ ਸੀ ਹਰਪਾਲ ਭੋਡੀਪੁਰਾ। ਸਰਦਾਰ ਕਰਮਜੀਤ ਸਿੰਘ ਜੀ ਸਿੱਧੂ ਨੀਡਾ ਸਾਹਿਬ, ਨੀਡਾ ਜੀ ਇੱਧਰ ਮੇਰੇ ਨਾਲ ਹੀ ਬੈਠੇ ਨੇ ਤੇ ਉਧਰ ਬੱਲਾ ਬਾਂਦੇ ਡੋਰ ਵਾਲਾ ਗੱਭਰੂ ਜੱਫਾ ਮਾਰਨ ਲੱਗਿਆ ਹਰਪਾਲ ਭੋਡੀਪੁਰੇ ਨੂੰ ਨਹੀਂ ਰੀਸਾਂ ਤੇ ਪੁਆਇੰਟ ਸਟਾਪਰ ਦੇ ਹੱਕ ਦੇ ਵਿੱਚ।
ਅਸੀਂ ਸਰਦਾਰ ਹਾਕਮ ਸਿੰਘ ਜੀ ਔਲਖ, ਮਨਮੋਹਨ ਸਿੰਘ ਜੀ ਬਰਗਾੜੀ, ਸਵਰਗਵਾਸੀ ਮਾਸਟਰ ਸੁਰਜੀਤ ਸਿੰਘ ਦੇ ਪਰਿਵਾਰ ਦੇ ਮੈਂਬਰ ਸਾਡੇ ਕੋਲੇ ਰਹਿ ਗਏ ਹੈ। ਇਸ ਤੋਂ ਇਲਾਵਾ ਜੇਕਰ ਕੋਈ ਹੋਰ ਰਹਿ ਗਿਆ ਹੋਵੇ ਤਾਂ ਕਿਰਪਾ ਕਰਕੇ ਕਿ ਇਹਨਾਂ ਨੂੰ ਸਰਦਾਰ ਬਖਸ਼ੀਸ਼ ਸਿੰਘ ਜੀ ਦਾ ਪਰਿਵਾਰ ਨੂੰ ਸਨਮਾਨਿਤ ਕਰਨਾ ਨੇ। ਆਸਾਂ ਨੇ ਕਿ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਦੀ ਸੇਵਾ ਕਰਨੀ ਹੈ। ਸ਼ੁਕਰੀਆ ਜੀ।
ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਵੇਟ ਕਰਾ ਲੈ ਹਿੰਮਤਪੁਰਾ।
ਬੁਰਜਗਿੱਲ ਤੇ ਝਨੇੜੀ ਦਾ ਕਿਵੇਂ ਕਰਨਾ ਜੀ?
ਇਹਨਾਂ ਦਾ ਮੈਚ ਹੋਊਗਾ ਜੀ ਬੁਰਜਗਿੱਲ ਤੇ ਝਨੇੜੀ ਦਾ। ਝਨੇੜੀ ਵਾਲੇ ਆ ਗਏ ਗੱਭਰੂ, ਬੁਰਜਗਿੱਲ ਤੇ ਝਨੇੜੀ ਚੌਲੋ ਕਿਤੇ ਹਿੰਮਤਪੁਰਾ। ਕਿਉਂ ਮੇਰੇ ਵੀਰ ਵੱਲੋਂ 50 ਰੁਪਏ ਹੋਰ ਆ ਗਿਆ ਭੋਡੀਪੁਰੇ ਦੀ ਟੀਮ ਨੂੰ, 100 ਰੁਪਇਆ ਨਾਮ ਭੇਜਿਆ ਇਹਨਾਂ ਨੇ ਭੋਡੀਪੁਰੇ ਦੀ ਟੀਮ ਨੂੰ ਲਗਾਤਾਰ। ਤੇ ਇਧਰੋਂ ਹਰਪਾਲ ਭੋਡੀਪੁਰਾ ਗੱਭਰੂ ਕਬੱਡੀ ਕਬੱਡੀ ਕਰਦਾ ਨਹੀਂ ਰੀਸਾਂ ਸੋਹਣੇ ਯਾਰ ਦੀਆਂ ਦਿਲਦਾਰ ਦੀਆਂ। ਹਰੀ ਪੱਟੀ ਦੇ ਵਿੱਚ ਨੌਜਵਾਨ
ਰੁਪਿੰਦਰ, ਤੈਨੂੰ ਮੈਂ ਇਹ ਦੱਸ ਦੇਣਾ ਵੀ ਜਿਹੜੇ ਭੋਡੀਪੁਰੇ ਵਾਲੇ ਨਾ, ਇਹਨਾਂ ਦਾ ਫੁੱਫੜ ਕੁਰਸੀ ਤੇ ਬੈਠਾ। ਮੈਂ ਨਹੀਂ ਦੱਸਦਾ ਵੀ ਕਿਹੜਾ, ਇਹ ਲੋਕਾਂ ਨੂੰ ਆਪਣੇ ਆਪ ਹੀ ਪਤਾ ਹੈ। ਕਰਮਜੀਤ, ਮੈਂ ਨਹੀਂ ਦੱਸਦਾ ਭਾਈ ਸਿੱਧੂ ਸਾਹਿਬ ਵੀ ਤੂੰ ਇਹਨਾਂ ਦਾ ਫੁੱਫੜ ਲੱਗਦਾ। ਵੈਸੇ ਆ ਕੰਨ 'ਚ ਕਹਿ ਗਏ, ਪਰ ਮੈਂ ਨਹੀਂ ਕਹਿੰਦਾ ਵੀ ਦੋਸਤੋ ਵੀ ਭੋਡੀਪੁਰੇ ਵਾਲਾ ਦਾ ਫੁੱਫੜ ਹੈ। ਪਾਲ ਜਿਹੜਾ ਕਿ ਬਹੁਤ ਹੀ ਵਧੀਆ ਖਿਡਾਰੀ ਹੈ, ਸਾਧੂ ਸਿੰਘ ਪੱਟੋ ਹੀਰਾ ਸਿੰਘ ਵਾਲੇ ਦਾ ਸ਼ਿੰਗਾਰਿਆ ਹੋਇਆ, ਡੀਪੀ ਦਾ ਸ਼ਿੰਗਾਰਿਆ ਹੋਇਆ ਪੱਠਾ, ਬਹੁਤ ਹੀ ਵਧੀਆ ਹਰਪਾਲ ਭੋਡੀਪੁਰਾ। ਹਾਂਜੀ ਰੁਪਿੰਦਰ।
ਤੇ ਉਧਰ ਬੰਦ ਰੋਡ ਜ਼ਿਲ੍ਹਾ ਫਰੀਦਕੋਟ, ਬਾਬੇ ਫਰੀਦ ਦੀ ਧਰਤੀ, ਆਓ ਬੁੱਲੇ ਵਾਂਦਰ ਡੋਡ ਵਾਲੇ ਨੇ ਜੱਫਾ ਲਾਇਆ ਨੌਜਵਾਨ ਬੰਦ ਡੋਰ ਵਾਲਾ ਬੁੱਲਾ। ਚੱਲ ਵੀ ਫਿਰ ਚੀਨਾ, ਜੱਗੀ ਜੱਟ ਦੇ ਕਬੂਤਰ ਚੀਨੇ, ਤੇ ਉਹ ਗੱਭਰੂ ਚੀਨਾ ਬੰਦ ਡੋਰ ਵਾਲਾ ਕਬੱਡੀ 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 ਕਰਦਾ। ਤੇ ਉਧਰ ਦੇਖੋ ਰਾਣਾ ਭੋਡੀਪੁਰਾ ਕੀ ਕਰਦਾ ਹੈ। ਨਹੀਂ ਰੀਸਾਂ, ਗੁੱਟ ਫੜਿਆ ਨੌਜਵਾਨ ਨੇ ਤੇ ਉਧਰ ਜਦੋਂ ਰਾਣੇ ਦੀ ਗੱਲ ਤੁਰਦੀ ਹੈ ਤਾਂ ਰਾਣਾ ਵੱਧ ਯਾਦ ਆ ਜਾਂਦਾ, ਅੰਮ੍ਰਿਤਸਰ ਇਲਾਕੇ ਦਾ ਗੱਭਰੂ। ਬਹੁਤ ਹੀ ਹੱਟ ਕਬੱਡੀ ਯਾਰਾਂ ਦੀ। ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਖਾੜਿਆਂ ਜਾ ਕੇ, ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਖਾੜਿਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਸੱਜਣੋ, ਬਹੁਤ ਹੀ ਵਧੀਆ ਮੈਚ ਤੇ ਉਧਰ ਹਰਪਾਲ ਭੋਡੀ ਵਾਲਾ ਨੌਜਵਾਨ ਜੱਫਾ ਮਾਰਨ ਲੱਗਿਆ ਤੇ ਬਾਈ ਜੱਗਾ ਝੋੜ ਨੇ ਪੁਆਇੰਟ ਹਿੰਮਤਪੁਰਾ ਤੇ ਕੌਲੋਕਿਆਂ ਦੇ ਵਿਚਕਾਰ ਹੋਣਾ। ਬਹੁਤ ਹੀ ਵਧੀਆ ਤੁਸੀਂ ਤੱਕ ਰਹੇ ਹੋ Bhodipura Vs Wander Dod ਤੇ ਉਧਰ ਬੁੱਲੇ ਵਾਂਦਰ ਡੋਡ ਦਾ ਹੋ ਗਿਆ ਮੁਕਾਬਲਾ। ਨਹੀਂ ਰੀਸਾਂ, ਦੋ ਭਾਈ ਖੇਡਦੇ ਕਬੱਡੀ, ਕੇਵਲ ਬੁੱਲਾ। ਜਿਵੇਂ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਦੋ ਵੀਰ ਦੋ ਵੀਰ ਦੇਈ ਮੇਰੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਨਾ ਉਹ ਮੁਨਸ਼ੀ ਹੈ ਨਾ ਉਹ ਪਟਵਾਰੀ ਹੈ, ਤੇ ਉਹ ਕਬੱਡੀ ਦੇ ਖਿਡਾਰੀ। ਤੇ ਉਹ ਰਾਣਾ ਭੋਡੀਪੁਰਾ ਚੀਨੇ ਨੂੰ ਜੱਫਾ ਮਾਰਨ ਲੱਗਿਆ। ਨਹੀਂ ਰੀਸਾਂ ਸੋਹਣੇ ਯਾਰ ਦੀਆਂ। ਵਾਹ ਬਈ ਵਾਹ, ਇਹ ਹੈ ਰਾਣਾ ਭੋਡੀਪੁਰੇ ਵਾਲਾ, ਵਾਹ ਬਈ ਵਾਹ। ਤੇ ਕੱਲ ਨੂੰ ਇਸ ਸਮੇਂ ਇਹਨਾਂ ਗਰਾਊਂਡਾਂ ਦੇ ਵਿੱਚ ਬੇਨਤੀ ਕਰਦੇ ਉਸ ਸਟੇਜ ਦੇ ਪਿਛਲੇ ਪਾਸੇ ਮਿਲ ਲੈਣ। ਹਾਂਜੀ, ਆਹ ਕਿਹੜੀ ਟੀਮ ਪਹੁੰਚੀ ਹੈ ਜੀ? ਹਿੰਮਤਪੁਰਾ ਜਾਂ ਝਨੇੜੀ? ਝਨੇੜੀ। ਲਓ ਜੀ, ਝਨੇੜੀ ਦੀ ਟੀਮ ਪਹੁੰਚ ਚੁੱਕੀ ਹੈ। ਝਨੇੜੀ ਹਰਾਜ ਤੇ ਬੁਰਜ ਹਰੀਕਾ, ਚੌਕੇ ਤੇ ਰਾਜੇਆਣਾ, ਰੌਂਦਾ ਤੇ ਰਾਮਪੁਰਾ ਪਿੰਡ। ਇਹ ਚਾਰੇ ਦੀਆਂ ਚਾਰੇ ਟੀਮਾਂ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਪਹੁੰਚ ਜਾਣ। ਅੱਠੇ ਦੀਆਂ ਅੱਠੇ ਟੀਮਾਂ, ਚਾਰ ਮੈਚ ਆ, ਅੱਠ ਟੀਮਾਂ।